ਜਿਹੜੀ ਇਹਨਾਂ ਦੇ ਹੁਣ ਪੰਜ ਛੇ ਮਹੀਨੇ ਹੋਏ ਆ ਜਿਹੜੀ ਕੰਧ ਬਣੀ ਹੈ, ਉਹਦੇ ਤੇ ਮਟੀਰੀਅਲ ਇੰਨਾ ਮਾੜਾ ਲੱਗਿਆ ਵੀ ਉਹਦਾ ਇਹਨਾਂ ਨੇ ਡਰਦਿਆਂ ਨੇ ਉਦਘਾਟਨ ਹੀ ਨਹੀਂ ਕੀਤਾ। ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਉੱਥੇ ਲੈਕਚਰਰ ਹੈ, ਉਹ ਆਪਦੇ ਵਿਸ਼ੇ ਦਾ ਤਾਂ ਕੋਈ ਮਾਹਰ ਹੋ ਸਕਦਾ, ਦੂਜੇ ਦਾ ਤਾਂ ਕੰਮ ਟਪਾਈ ਹੋ ਸਕਦਾ ਨਾ, ਤੇ ਕਿਵੇਂ ਇਹਨੂੰ ਆਪਾਂ ਕਹਿ ਦਿਆਂਗੇ ਵੀ ਇਹ ਸਿੱਖਿਆ ਕ੍ਰਾਂਤੀ ਹੈ? ਉਹਨਾਂ ਦੀ ਡਿਊਟੀ ਲਾਈ ਸਰਦਾਰ ਦਿਲਬਾਗ ਸਿੰਘ, ਉਹੀ ਜਿਹੜੇ ਸਾਬਕਾ ਸਰਪੰਚ ਹੈ, ਉਹਨਾਂ ਦੀ ਡਿਊਟੀ ਲਾਈ, ਭਾਈ ਤੁਸੀਂ ਸਵਾਲ ਕਰਿਓ। ਉਹ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਕਿਸੇ ਗੱਲ ਦਾ ਹਜੇ ਤੱਕ ਜਵਾਬ ਨਹੀਂ ਦਿੱਤਾ। ਜਦੋਂ ਉਹਨਾਂ ਨੂੰ ਰੋਕਿਆ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਪਾਸੇ ਕਰਤਾ, ਉਹ ਅੰਦਰ ਚਲੇ ਗਏ, ਕਹਿੰਦੇ ਉਹ ਤੁਹਾਡੇ ਨਾਲ ਗੱਲ ਕਰਵਾਵਾਂਗੇ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਜਿੱਦਾਂ ਕਿ ਕਿਸਾਨ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕ ਹੋਏ ਚਾਹੇ ਮੰਤਰੀ ਹੋਏ, ਉਹਨਾਂ ਦਾ ਵਿਰੋਧ ਕਰ ਰਹੇ ਨੇ। ਅੱਜ ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਗੁਰਦੀਪ ਸਿੰਘ ਸੇਖੋਂ ਦਾ ਵਿਰੋਧ ਕੀਤਾ ਗਿਆ। ਹਾਲਾਂਕਿ ਕਿਸਾਨਾਂ ਵੱਲੋਂ ਉਹਨਾਂ ਨੂੰ ਕੋਈ ਸਵਾਲ ਪੁੱਛੇ ਗਏ, ਜਿਹਦੇ ਚੱਲਦਿਆਂ ਨਾਲ ਪੁਲਿਸ ਕਰਮੀਆਂ ਨੇ ਕਿਹਾ ਤੁਹਾਡੀ ਅੰਦਰ ਬਹਿ ਕੇ ਮੁਲਾਕਾਤ ਕਰਾਉਂਦੇ ਆ, ਪਰ ਉਸ ਤੋਂ ਬਾਅਦ ਕਿਸਾਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ।
ਅੱਜ ਗੁਰਦਿੱਤ ਸਿੰਘ ਸੇਖੋਂ ਕ੍ਰਾਂਤੀ ਸਿੱਖਿਆ ਦੇ ਸਿੱਖਿਆ ਕ੍ਰਾਂਤੀ ਦੇ ਤਹਿਤ ਉੱਥੇ ਇੱਕ ਕੰਧ ਦਾ ਉਦਘਾਟਨ ਕਰਨ ਗਏ ਸੀ। ਉਸ ਕੰਧ ਬਣੀ ਨੂੰ ਲਗਭਗ ਨੌ ਤੋਂ ਦਸ ਸਾਲ ਹੋ ਗਏ। ਉਦੋਂ ਸਰਦਾਰ ਦਿਲਬਾਗ ਸਿੰਘ ਸਾਡੇ ਸਰਪੰਚ ਹੁੰਦੇ ਸੀਗੇ ਜਦੋਂ ਉਹ ਕੰਧ ਬਣੀ ਸੀ, ਜਿਹਦਾ ਇਹ ਅੱਜ ਉਦਘਾਟਨ ਕਰਨ ਗਏ ਹੈ। ਉਹਨੂੰ ਸਿਰਫ ਕਲੀ ਕੀਤੀ ਹੈ ਇਹਨਾਂ ਨੇ ਤੇ ਆਪ ਦੀ ਮੋਹਰ ਲਾ ਕੇ ਜਾਣਗੇ। ਜਿਹੜੀ ਇਹਨਾਂ ਦੇ ਹੁਣ ਪੰਜ ਛੇ ਮਹੀਨੇ ਹੋਏ ਆ ਜਿਹੜੀ ਕੰਧ ਬਣੀ ਹੈ, ਉਹਦੇ ਤੇ ਮਟੀਰੀਅਲ ਇੰਨਾ ਮਾੜਾ ਲੱਗਿਆ ਵੀ ਉਹਦਾ ਇਹਨਾਂ ਨੇ ਡਰਦਿਆਂ ਨੇ ਉਦਘਾਟਨ ਹੀ ਨਹੀਂ ਕੀਤਾ, ਇੰਨਾ ਮਾੜਾ ਹੈ। ਉਸ ਤੋਂ ਉਸ ਤੋਂ ਬਾਅਦ ਸਾਡੇ ਪਿੰਡ ਹਾਇਰ ਸੈਕੰਡਰੀ ਸਕੂਲ ਹੈ, ਸ਼ੇਰ ਸਿੰਘ ਵਾਲੇ ਦੇ ਵਿੱਚ ਹਾਇਰ ਸੈਕੰਡਰੀ ਸਕੂਲ ਹੈ। ਇਹ ਕਹਿੰਦੇ ਅਸੀਂ ਸਿੱਖਿਆ ਕ੍ਰਾਂਤੀ ਕਰ ਰਹੇ ਹਾਂ, ਪਰ ਉੱਥੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਿਰਫ ਦੋ ਲੈਕਚਰਰ ਹੈ, ਜਦੋਂ ਕਿ ਉਹਨਾਂ ਨੂੰ ਪੜ੍ਹਾਉਣ ਵਾਸਤੇ ਮਿਨੀਮਮ ਪੰਜ ਚਾਹੀਦੇ ਆ। ਪੰਜ ਸਬਜੈਕਟ ਹੁੰਦੇ ਆ, ਪੰਜ ਲੈਕਚਰਰ ਚਾਹੀਦੇ ਆ। ਇੱਕ ਇੱਕ ਲੈਕਚਰਰ ਤਿੰਨ ਤਿੰਨ ਸਬਜੈਕਟ ਪੜ੍ਹਾ ਰਿਹਾ। ਇਹਦਾ ਮਤਲਬ ਇਹ ਹੋਇਆ ਵੀ ਜਿਹੜੇ ਉੱਥੇ ਲੈਕਚਰਰ ਹੈ, ਉਹ ਆਪਦੇ ਵਿਸ਼ੇ ਦਾ ਤਾਂ ਕੋਈ ਮਾਹਰ ਹੋ ਸਕਦਾ, ਦੂਜੇ ਦਾ ਤਾਂ ਕੰਮ ਟਪਾਈ ਹੋ ਸਕਦਾ ਨਾ, ਤੇ ਕਿਵੇਂ ਇਹਨੂੰ ਆਪਾਂ ਕਹਿ ਦਿਆਂਗੇ ਵੀ ਇਹ ਸਿੱਖਿਆ ਕ੍ਰਾਂਤੀ ਹੈ? ਅਸੀਂ ਇਹਦੇ ਬਾਰੇ ਉਹਨਾਂ ਨੂੰ ਸਵਾਲ ਕਰਨੇ ਸੀ, ਪਰ ਉਦੋਂ ਨੂੰ ਮੈਨੂੰ ਫੜਾ ਫੜਾਈ ਮੇਰੀ ਸ਼ੁਰੂ ਕਰਤੀ, ਕਿਉਂਕਿ ਮੈਂ ਬਲਾਕ ਪ੍ਰਧਾਨ ਆ, ਮੇਰਾ ਪਿੰਡ ਉਹੀ ਹੈ, ਮੈਂ ਸਵਾਲ ਕਰਨੇ ਸੀ। ਮੈਨੂੰ ਪੁਲਿਸ ਨੇ ਉੱਥੋਂ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਮੈਂ ਉੱਥੋਂ ਰੂਪੋਸ਼ ਹੋ ਗਿਆ। ਹੁਣ ਇੱਥੇ ਫਰੀਦਕੋਟ ਆ ਕੇ ਸਾਨੂੰ ਫੇਰ ਨਜ਼ਰਬੰਦ ਕਰ ਲਿਆ। ਉੱਥੇ ਫਿਰ ਮੈਂ ਸਰਦਾਰ ਜਗਜੀਤ ਸਿੰਘ ਉਹਨਾਂ ਦੀ ਡਿਊਟੀ ਲਾਈ, ਸਰਦਾਰ ਦਿਲਬਾਗ ਸਿੰਘ ਉਹੀ ਜਿਹੜੇ ਸਾਬਕਾ ਸਰਪੰਚ ਆ, ਉਹਨਾਂ ਦੀ ਡਿਊਟੀ ਲਾਈ, ਭਾਈ ਤੁਸੀਂ ਸਵਾਲ ਕਰਿਓ। ਉਹ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਫਿਰ ਉਹਨਾਂ ਨੇ ਕਾਰ ਦੇ ਅੱਗੇ ਹੋ ਕੇ ਰੋਕੀ। ਹਜੇ ਉਹ ਗੱਲ ਕੀਤੀ ਨਹੀਂ ਉਹਨਾਂ ਨੇ ਹਜੇ ਤੱਕ, ਹੁਣ ਲਗਭਗ ਸਾਢੇ ਗਿਆਰਾਂ ਵੱਜ ਗਏ ਆ, ਹਜੇ ਤੱਕ ਗੱਲ ਕੀਤੀ ਨਹੀਂ, ਅੰਦਰ ਪ੍ਰੋਗਰਾਮ ਚੱਲ ਰਿਹਾ। ਮੈਨੂੰ ਲੱਗਦਾ ਨਹੀਂਗਾ ਵੀ ਉਹ ਇਸ ਵਿਸ਼ੇ ਤੇ ਉਹਨਾਂ ਨੂੰ ਗੱਲ ਕਰਨ ਦੇਣਗੇ। ਇਸ ਵਾਸਤੇ ਮੈਂ ਤੁਹਾਡੇ ਸਨਮੁਖ ਕਿਸੇ ਗੱਲ ਦਾ ਹਜੇ ਤੱਕ ਜਵਾਬ ਨਹੀਂ ਦਿੱਤਾ।
ਸੇਖੋਂ ਸਾਹਿਬ ਨੇ ਕੀ ਗੱਲ ਦਾ ਜਵਾਬ ਦਿੱਤਾ ਕਿ ਨਹੀਂ?
ਜਦੋਂ ਉਹਨਾਂ ਨੂੰ ਰੋਕਿਆ, ਪੁਲਿਸ ਵਾਲਿਆਂ ਨੇ ਉਹਨਾਂ ਨੂੰ ਪਾਸੇ ਕਰਤਾ, ਉਹ ਅੰਦਰ ਚਲੇ ਗਏ, ਕਹਿੰਦੇ ਉਹ ਤੁਹਾਡੇ ਨਾਲ ਗੱਲ ਕਰਵਾਵਾਂਗੇ।
ਹਜੇ ਉਹ ਪ੍ਰੋਗਰਾਮ ਤੋਂ ਬਾਹਰ ਨਹੀਂ ਆਏਗੇ ਹੁਣ ਤੱਕ, ਹੁਣ ਤੱਕ ਦੇ ਟਾਈਮ ਤੱਕ ਸਾਢੇ ਗਿਆਰਾਂ ਤੱਕ।
ਤੁਹਾਡੇ ਵੱਲੋਂ ਵਿਰੋਧ ਇਦਾਂ ਜਾਰੀ ਰਹੇਗਾ?
ਓਨਾ ਚਿਰ ਵਿਰੋਧ ਜਾਰੀ ਰਹੂਗਾ ਜਿੰਨਾ ਚਿਰ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ।
ਸੋ ਜਿੱਦਾਂ ਕਿ ਕਿਸਾਨ ਭੜਕਦੇ ਹੋਏ ਨਜ਼ਰ ਆਏ ਨੇ ਵੀ ਸਾਨੂੰ ਨਜ਼ਰਬੰਦ ਕਰ ਲਿਆ ਗਿਆ ਤੇ ਅਸੀਂ ਤਾਂ ਵਿਧਾਇਕ ਸਾਹਿਬ ਨੂੰ ਸਵਾਲ ਪੁੱਛਣੇ ਸੀ। ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਕਿਸਾਨਾਂ ਦੇ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਮਸਲੇ ਹੱਲ ਕਰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।